ਨਹੀਂ ਨਹੀਂ, ਆਏ ਨਿਕਲੇ ਕਦੋਂ?
ਉਹ ਪਰਲੇ ਪਾਸੇ ਨਿਕਲ ਗਿਆ ਨਾ।
ਆ ਨਿਕਲੇ ਇਧਰ ਹੋਇਆ ਨਾ।
ਇਹਨੂੰ ਤੋੜਿਆ ਤੜਿਆ, ਉਹ ਸਾਰਾ ਤੇ ਅਕੇਲੇ ਕੋਲੇ ਖਾਦੇ ਆ।
ਹਾਂਜੀ, ਕੋਈ ਕੋਈ ਨਹੀਂ, ਕੋਈ ਨਹੀਂ।
ਉਧਰ ਵੀ ਸ਼ੀਸ਼ੇ ਦੇ ਖੋਲ ਕੇ ਸਾਰਾ ਮੂਰਤੀਆਂ ਦਾ ਬਾਹਰ ਲਿਆ, ਨੋਟ ਚੱਕ ਲਿਆ ਉਹਨੇ।
ਅੱਛਾ, ਭਾਨ ਨਹੀਂ ਉਹਨਾਂ ਨੇ ਲਿਆ।
ਭਾਰੀ ਦੀ ਨਾ ਬਾਤ।
ਦੇਖੋ, ਰੁਮਾਲ ਵੀ ਆਪਣੇ ਛੱਡ ਗਏ, ਉਹ ਵੀ ਰੁਮਾਲ, ਇਹ ਵੀ ਰੁਮਾਲ। ਆਹ ਦੇਖੋ ਜਰਾ ਖੁੱਲਿਆ ਨਹੀਂ ਹਾਏ, ਰੁਮਾਲ ਲਾ ਕੇ ਚੌਦੇ ਨਾਲ ਉਹਨੂੰ ਕੀਤਾ ਪੂਰਾ ਪੱਟੀ ਛੱਡਿਆ ਗੋਲਕ ਤੇ ਚਾਬੀ
ਨਹੀਂ ਤਾਂ
ਹਾਂ।
ਪਟ ਕੇ ਉਹ ਦੇਖੋ, ਉਹ ਤਾਲਾ ਤੋਂ ਅਸੀਂ ਉਹਨੂੰ ਪੱਟੀ ਕੱਢੀ ਦੇ।
ਛੈਣੀ ਛੈਣੀ ਕਿਹੜੀ ਸੀ ਭਾਈ?
ਹੂੰ ਇੱਕ ਤੇ ਇਹ ਸੀ ਛੇ ਨੰਬਰ ਕੋਲ ਲਿਫਾਫਾ ਜੀ ਸੈਨੇ ਸੀ ਨਾ, ਉਹਦੇ ਨਾਲ ਪੱਟਣ ਪੁੱਟਣ ਵਾਸਤੇ ਉਹਨਾਂ ਨੇ ਕੁਛ ਯੂਜ਼ ਕੀਤਾ।
ਨਹੀਂ, ਛੈਣੀ ਕਿੱਥੇ?
ਛੈਨੇ ਅੰਦਰ ਰੱਖਿਆ ਹੁਣ ਚੱਕ ਕੇ।
ਰ- ਇੱਥੇ ਹੀ ਰੱਖਣੀ ਸੀ ਨਾ।
ਨਹੀਂ, ਉਹ ਮੈਂ ਕਰ ਲਿਆ, ਉਹਨੇ ਪੁਲਿਸ ਵਾਲਿਆਂ ਨੇ ਫੋਨ ਕਰ ਇਧਰ ਇਹਨੂੰ ਕੀਤਾ ਇਹਨਾਂ ਨੇ ਆਪਣੇ ਵੱਲੋਂ
ਚਲੋ।
ਲਵੋ।
ਲਾਇਆ। ਦੇਖੋ ਜਿਹੜਾ ਪੈਰ ਦੇ ਨਿਸ਼ਾਨ ਇਹ ਆ, ਇਹਨੂੰ ਤੋੜਿਆ, ਇੱਥੋਂ ਵਰੇ ਆ, ਵੜ ਕੇ ਅੰਦਰ ਜਾ ਕੇ।
ਅੱਛਾ, ਅੰਦਰ ਤੇ ਕੀ ਲੱਗੇ?
ਥੱਲੇ ਡਿੱਗਾ ਪਿਆ ਸੀ ਨਾ।
ਹਾਂਜੀ, ਉਹ ਥੱਲੇ ਡਿੱਗਿਆ, ਇਹਨੂੰ ਤੋੜ ਕੇ ਨਹੀਂ ਹੋਇਆ ਸਾਰਾ ਉਹ ਲੋਹਾ।
ਹਾਂਜੀ ਪੰਡਿਤ, ਨਾਂ ਕੀ ਹੈ ਬਈ ਆਪਣਾ?
ਰਾਜਮਣੀ ਝਾ।
ਹਾਂਜੀ ਪੰਡਿਤ, ਕੀ ਮਾਮਲਾ ਕੀ ਹੈ ਜੀ?
ਸਵੇਰੇ ਮੈਂ ਆਇਆ ਛੇ ਵਜੇ ਮੰਦਰ ਖੋਲਣ।
ਜੀ।
ਜਦੋਂ ਮੰਦਰ ਮੈਂ ਖੋਲਿਆ, ਅੰਦਰ ਵੜਦੇ ਦੇਖਿਆ ਕਿ ਐਗਜ਼ੌਸਟ ਫੈਨ ਥੱਲੇ ਡਿੱਗਿਆ ਸੀ।
ਜੀ। ਜੀ।
ਆਗੇ ਨਿਕਲ ਜਦੋਂ ਆਗੇ ਉਸਨੇ ਦੇਖਿਆ ਸਾਰਾ ਅਲਮਾਰੀ ਖੁੱਲੀ ਆ।
ਜੀ।
ਫਿਰ ਉਸ ਤੋਂ ਅੱਗੇ ਗਏ, ਗੋਲਕ ਟੁੱਟਿਆ ਹੋਇਆ, ਸ਼ੀਸ਼ੇ ਖੁੱਲੇ ਹੋਏ, ਸਾਰੇ ਬਿਖਰੇ ਹੋਏ, ਹਾਰ ਉੜ ਸਾਰਾ ਮੰਦਰ ਦਾ ਸਮਾਨ ਸਭ ਬਿਖਰਿਆ ਹੋਇਆ।
ਜੀ। ਅੱਛਾ ਜੀ। ਜੀ। ਜੀ।
ਫਿਰ ਮੈਨੂੰ ਦਿਮਾਗ ਲੱਗਿਆ, ਮੈਂ ਕਿ ਚੋਰੀ ਹੋਈ। ਮੈਂ ਫਿਰ ਫੋਨ ਕੀਤਾ ਸਾਰੇ ਨੂੰ ਤੇ ਸਾਡੇ ਮੁਹੱਲਾ ਵਾਸੀ ਅੰਕਲ ਭਾਈ ਸਾਹਿਬ ਸਾਰੇ ਨੂੰ, ਫਿਰ ਸਾਰੇ ਆਏ ਆ।
ਜੀ। ਅੱਛਾ ਜੀ।
ਠੀਕ ਹੈ, ਦੇਖਿਆ, ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਜੀ।
ਪੁਲਿਸ ਵਾਲਿਆਂ ਨੇ ਆ ਕੇ ਫਿਰ ਸਾਰੇ ਕਾਰਵਾਈ ਕਰਦੇ ਵੀ ਗਏ।
ਮਤਲਬ ਕਿ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਪੁਲਿਸ ਆ ਗਈ, ਪੁਲਿਸ ਮਤਲਬ ਕਿ ਅੱਧਾ ਪੌਣ ਘੰਟੇ ਬਾਅਦ, ਅ- ਅੱਧੇ ਘੰਟੇ ਤੇ ਆ ਗਈ ਹੈ।
ਜੀ।
ਆ ਕੇ
ਕਿੱਦਾਂ ਦੇਖਦੇ ਹੋ ਪੰਡਿਤ ਜੀ, ਜਿਹੜਾ ਕਿ ਦਿਨ ਅ, ਜਿਹੜਾ ਮੰਦਿਰ ਤੱਕ ਨਹੀਂ ਛੱਡੇ ਜਾ ਰਹੇ ਚੋਰਾਂ ਵੱਲੋਂ ਤੇ ਘਰ ਚੋਂ ਨਿਕਲਣਾ ਜਾਂ ਮੰਦਿਰ 'ਚ ਕੁਝ ਵੀ ਹੈ?
ਇਹ ਤਾਂ ਬਹੁਤ ਮੁਸ਼ਕਿਲ ਹੈ, ਮੈਂ ਕੀ ਕਹਿ ਸਕਦਾ ਇਹ ਚੀਜ਼ ਦਾ ਕਿ ਹਾਲਾਂਕਿ ਅੱਜ ਤੱਕ ਕਦੀ ਸਾਡੇ ਮੰਦਿਰ 'ਚ ਕੁਝ ਨਹੀਂ ਹੋਇਆ ਸੀ।
ਇਹ ਬਹੁਤ ਮੁਸ਼ਕਲ ਹੋਇਆ ਆ। ਹਾਂ, ਇਹ
ਜੀ।
ਪਹਿਲੀ ਵਾਰ ਇੱਦਾਂ ਹੋਇਆ ਕਿ ਸਾਰੇ ਪੈਸੇ ਪੂਸੇ ਜਿਹੜੇ ਸੀ ਭਗਵਾਨ ਦੇ, ਜਿਹੜੇ ਹਾਰ ਹੂਰ ਸਭ ਉਹਨਾਂ ਨੇ ਚੱਕ ਕੇ ਲੈ ਗਏ।
ਪਹਿਲੀ ਵਾਰੀ ਹੋਇਆ।
ਅੱਛਾ ਜੀ।
ਅਲਮਾਰੀ ਵਿੱਚ ਫਿਰ ਪੈਸੇ ਪਏ ਸੀ, ਉਹ ਵੀ ਚੱਕ ਕੇ ਲੈ ਗਏ ਆ।
ਅੱਛਾ ਜੀ।
ਜਿਹੜੇ ਗੱਲੇ 'ਚ ਭਾਨ ਛੱਡ ਗਿਆ ਵਾ।
ਚਾਂਦੀ ਦਾ ਸਮਾਨ।
ਹਾਂ, ਠੀਕ ਹੈ ਨਾ, ਗੱਲੇ ਦਾ ਸਾਰਾ ਸਾਰੇ ਨੋਟ ਨੂਟ ਜਿਹੜੇ ਵੀ ਸੀ ਤੋੜ ਤਾਰ ਕੇ ਸਾਰੇ ਲੈ ਗਏ।
ਜੀ।
ਭਗਵਾਨ ਜੀ ਦੀ ਮੂਰਤੀ ਦੇ ਜਿਹੜੇ ਆ- ਹਾਰ ਆ ਉਹਨਾਂ ਸਭ ਚੱਕ ਕੇ ਲੈ ਗਏ।
ਜੀ।
ਮੇਰੇ ਅਲਮਾਰੀ ਵੀ ਥੋੜੇ ਪੈਸੇ ਪਏ ਸੀ ਸ਼ਿਵ ਜੀ ਮੂਰਤੀ ਸਥਾਪਨਾ ਵਾਸਤੇ, ਉਹ ਵੀ ਚੱਕ ਕੇ ਲੈ ਗਏ ਆ।
ਠੀਕ। ਕੀ ਕਿੱਦਾਂ ਕੀ ਦੇਖਦੇ ਹੋ ਕਿ ਜਿੱਦਾਂ ਕਿ ਚੋਰਾਂ ਨੂੰ ਇਹ ਹੌਸ-
ਇਹ ਤਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਦਾ ਟਾਈਮ ਹੈ, ਦੇਖ ਕੇ ਹੈਰਾਨ ਆ ਕਿ ਇਹ ਇੰਨਾ ਲੋਕੀ ਗਿਰ ਸਕਦੇ ਆ ਕਿ ਮੰਦਿਰ ਤੱਕ ਨੂੰ ਨਹੀਂ ਛੱਡਦੇ ਆ, ਔਰ ਭਗਵਾਨ ਦੇ ਜਿਹੜਾ ਮੂਰਤੀ ਉੱਤੇ ਜਿਹੜਾ ਹਾਰ ਪਏ ਸੀ, ਹਾਰ ਵੀ ਚੱਕ ਕੇ ਲੈ ਗਏ।
ਜੀ। ਜੀ।
ਇੰਨਾ ਬੰਦਾ ਗਿਰ ਸਕਦਾ, ਇਸ ਤਰ੍ਹਾਂ ਦਾ ਕੀ ਕਰ ਸਕਦਾ?
ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਆ ਜੀ?
ਉਹਨਾਂ ਨੂੰ ਕਹਿੰਦੇ ਮਾੜਾ ਜਿਹਾ ਚੰਗੀ ਤਰ੍ਹਾਂ ਦੇਖ ਕੇ ਇਹਨੂੰ ਨਾ ਫੜਿਆ ਜਾਏ ਬੰਦੇ ਨੂੰ, ਠੀਕ ਹੈ ਨਾ, ਕਿਉਂਕਿ ਮੰਦਿਰ ਨੂੰ ਨਹੀਂ ਛੱਡਦੇ, ਗੁਰਦੁਆਰਾ ਨੂੰ ਨਹੀਂ ਛੱਡਦੇ, ਕੀ ਕਰ ਸਕਦੇ ਆ?
ਜੀ। ਕੋਈ ਸੀਸੀਟੀਵੀ ਫੁਟੇਜ ਵਗੈਰਾ ਤਾਂ ਸਾਹਮਣੇ ਆਈ ਹੈ ਜੀ?
ਆ ਸੀਸੀਟੀਵੀ ਫੋਟੋ ਆਈ ਹੈਗੀ ਹੈ, ਲੇਕਿਨ ਕਲੀਅਰ ਨਹੀਂ ਨਾ ਇੰਨੀ ਹੈਗੀ।
ਕਲੀਅਰ ਨਹੀਂ ਆ ਰਹੀ ਭਾਜੀ, ਚੈੱਕ ਕਰਦੇ ਪਏ ਹਲੇ, ਉਹ ਆਏ ਪੁਲਿਸ ਵਾਲੇ, ਉਹ ਚੈੱਕ ਕਰਦੇ ਪਏ।
ਜੀ, thank you.